ਨੇ ਬਾਈ ਨੇ ਕਿੰਨਾ ਲਾਇਆ, ਤਾਂ ਜਿਹੜੀ ਹਵਾ ਦੇ ਵਿੱਚ ਆਪਾਂ ਪੱਲੜ ਵੀ ਲਾਉਣੇ ਆ ਰੋਕਣਾ, ਬਾਈ ਨੇ ਵੀ ਇੱਕ ਗੱਠਾਂ ਹੀ ਲਾਤੀਆਂ ਬਾਈ।
ਇਧਰ ਅੱਡੋ ਅੱਡ ਕੈਟਾਗਰੀਆਂ, ਉਵੇਂ ਇਹਨਾਂ ਨੂੰ ਅੱਡੋ ਅੱਡ ਰੱਖਿਆ ਵਾ ਉਮਰ ਦੇ ਉਮਰ ਦੇ ਹਿਸਾਬ ਨਾਲ ਇਹਨਾਂ ਦੇ ਵਾੜ ਬਣਾਏ ਹੋਏ ਨੇ।
ਓਕੇ, ਅੱਛਾ ਉਵੇਂ ਜੇਕਰ ਆਹ ਦੇਖ ਸਕਦੇ ਆ ਵੀ ਮਿੱਤਰੋ, ਉਮਰ ਦੇ ਹਿਸਾਬ ਨਾਲ ਇਹਨਾਂ ਦੇ ਵਾੜੇ ਬਣਾਏ ਆ ਤੇ ਉਮਰ ਦੇ ਹਿਸਾਬ ਨਾਲ ਹੀ ਇਹ ਪਲਦੇ ਰਹਿੰਦੇ।
ਮੱਖੀ ਚੀਨੀ ਦਾ ਬੱਚਾ ਉਧਰ ਨਹੀਂ ਤੜ ਕੇ ਆਂਦਾ।
ਤਾਂ ਛੋਟੇ ਇੱਕ ਹੋਰ ਆਪਾਂ ਉਹ ਕਿੱਧਰ ਗਿਆ ਆਪਣਾ?
ਇਹ ਵੀ ਬੱਚਾ ਆਪਾਂ ਮਹਿੰਗਾ ਲਿਆ ਸੀਗਾ ਜੀ।
ਅੱਛਾ ਆਹ ਸੀਗਾ ਜਿਹੜਾ
ਹਾਂਜੀ ਹਾਂਜੀ, ਇੱਕ ਉਹ ਸਾਹਮਣੇ ਖੜਾ।
ਇੱਕ ਉਹ ਸਾਹਮਣੇ ਖੜਾ, ਠੀਕ ਹੈ ਜੀ। ਉਹ ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ, ਕਾਇਮ ਆ? ਤੇ ਅੱਜ ਪਹੁੰਚੇ ਸੀਗੇ ਬਾਈ ਬਲਦੇਵ ਦੇ ਫਾਰਮ ਤੇ, ਮਾਣੂਕੇ ਸੰਧੂ ਵਾਲੇ ਤੇ। ਤੇ ਬਾਕੀ ਇਹਨਾਂ ਦੀ ਵੀ ਜਿਹੜੀ ਬਰੀਡਿੰਗ ਆ ਬੱਕਰੀਆਂ ਦੀ ਜਾਣੀ ਜਾਂਦੀ ਆ, ਕਾਫੀ ਮਸ਼ਹੂਰ ਬੰਦੇ ਆ, ਠੀਕ ਆ, ਬਰੀਡਿੰਗ 'ਚ ਵੀ ਤੇ ਆਪਦੇ ਇਲਾਕੇ ਦੇ ਵਿੱਚ ਵੀ, ਹਨਾ। ਤਾਂ ਇਹ ਨਵੀਂ ਜਿਹੜੀ ਇਹਨਾਂ ਦੀ ਪਨੀਰੀ ਆ, ਹੁਣ ਸੂਏ ਪੈ ਰਹੇ ਆ ਗਰਮੀ ਦੇ ਵਿੱਚ, ਤਾਂ ਤੁਸੀਂ ਦੇਖ ਸਕਦੇ ਆ।
ਇੱਧਰ ਤਾਂ ਅੱਗੇ ਬੜੇ ਨਹੀਂ ਇਹ।
ਆਹ ਵਰਤੇ ਜੀ ਬਾਈ ਬਲਦੇਵ ਕੋਲੇ ਮੋਰ, ਆ ਬੈਠੇ ਆ ਮੋਰ। ਬਾਈ ਮੈਂ ਪਰਸੋਂ ਜਦੋਂ ਬਾਈ ਬਲਦੇਵ ਆਪਾਂ ਉਦੋਂ ਲੰਘੇ ਆ, ਮੈਂ ਪੋਤਾ ਪੋਤਾ ਰਹਿ ਗਿਆ, ਮੈਂ ਕਿਹਾ ਕੰਧ ਤੇ ਮੋਰ ਬੈਠਾ ਜੀ ਕਿਹਦਾ? ਫਿਰ ਮੈਂ ਐਸਟੀਮੇਟ ਤਾਂ ਲਾ ਲਿਆ ਸੀ, ਮੈਂ ਇੱਥੇ ਹੋਊਗਾ ਤਾਂ ਆਪਣੇ ਫਾਰਮ ਤੇ, ਤੇ ਪਰ ਮੈਨੂੰ ਐ ਨਹੀਂ ਪਤਾ ਸੀ ਵੀ ਵਾਹਵਾ ਬੱਚੇ ਕਢਾਈ ਬੈਠੇ ਤੁਸੀਂ।
ਹਾਂ, ਨਹੀਂ ਇੱਥੇ ਹੀ ਰਹਿੰਦੇ ਆ ਸਾਰੇ ਇਹ ਖੁੱਲੇ।
ਨਹੀਂ, ਬਹੁਤ ਬੱਚੇ ਆ ਹਜੇ, ਹੋਰ ਲਿਆਉਣੇ ਆਪਾਂ ਬੱਚੇ।
ਅੱਛਾ ਹਜੇ ਹੈ ਤਾਂ ਬੱਚੇ ਜੀ ਇਹ, ਹਨਾ?
ਹਾਂਜੀ ਹਾਂਜੀ, ਚਾਰ ਪੰਜਾਂ ਮਹੀਨਿਆਂ ਦੇ ਹੀ ਆ।
ਹਾਂ, ਬੱਚੇ ਆ, ਬੱਚੇ ਆ।
ਅੱਛਾ ਇਹਨਾਂ ਦੇ ਵਿੱਚ ਜਿਹੜੀਆਂ ਫੀਮੇਲ ਆ ਜਾਂ ਮੇਲ ਬਣਨਗੇ ਉਹਨਾਂ ਦਾ ਪਤਾ ਲੱਗ ਗਿਆ ਆਪਾਂ ਨੂੰ?
ਨਹੀਂ, ਹਜੇ ਨਹੀਂ ਪ੍ਰੋਪਰ।
ਹਾਂ ਬੋਦੀ ਜੀ ਵੱਡੀ ਹੈ ਜਿਨ੍ਹਾਂ ਦੇ।
ਹਾਂ, ਹੈਗੇ ਆ ਵਿੱਚ ਉਹਨਾਂ ਦੇ, ਜਿਵੇਂ ਕਹਿ ਦਈਏ ਪੰਜ ਕੁ ਮੋਰ ਹੈਗੇ ਆ।
ਅੱਛਾ ਪੰਜ ਦੂਜੀਆਂ ਫੀਮੇਲ ਆ।
ਹਾਂ, ਉਹ ਜਿਵੇਂ ਜਿਹੜਾ ਤਾਂ ਉਹ ਬਹਿ ਗਿਆ ਤਾਂ ਹਾਂ, ਉਹ ਉਹਦੀ ਜਿਹੜੀ ਅ, ਧੌਣ ਆ ਬਹੁਤ ਜ਼ਿਆਦੇ, ਉਹ ਉਹ ਤੋਂ ਉਹ ਤੋਂ ਉਹ ਤੋਂ ਪਤਾ ਲੱਗ ਉਹ ਤੋਂ ਪਤਾ ਲੱਗਣ ਲੱਗ ਗਿਆ।
ਹਾਂ ਹਾਂ ਬਈ ਮੋਟੀ ਹੈ ਨਾ, ਕਲੰਗੀ ਆ। ਹਾਂ ਵੀ ਉਹ ਮੋਰ ਹੈ।
ਹੂੰ।
ਦੇਖੋ ਜੀ ਐਂ ਡਾਕਟਰ ਸਾਹਿਬ ਦੱਸਦਾ ਤੁਹਾਨੂੰ। ਤੇ ਇਹ ਸੀਗਾ ਜੀ ਬਾਈ ਬਲਦੇਵ ਦਾ ਫਾਰਮ, ਤੇ ਇੱਧਰ ਸੀਗੀਆਂ ਸਾਰੀਆਂ ਬੱਕਰੀਆਂ। ਤਾਂ ਬੜਾ ਵਧੀਆ ਪ੍ਰਬੰਧ ਕਰਕੇ ਅੰਦਰੋਂ ਦੂਜੇ ਲੋਟ ਬੰਦ ਕੀਤਾ ਵਾ ਤੇ ਪਰਾਲੀ ਪਰੂਲੀ ਲਾ ਕੇ ਵੀ ਕੋਈ ਹਵਾ ਨਹੀਂ ਜਾਂਦੀ। ਤਾਂ ਇਹ ਸਾਰੀ ਦੇਖੋ ਤੁਸੀਂ ਇੱਕ ਆਮ ਤੁਸੀਂ ਨੋਟ ਰੱਖਣਾ ਵੀਡੀਓ ਦੇ ਵਿੱਚ ਵੀ, ਵੀ ਇੱਕ ਤਾਂ ਹੁੰਦੀਆਂ ਆਪਣੀਆਂ ਬੱਕਰੀਆਂ ਆਮ ਦੇਖਣ ਨੂੰ ਮਿਲਦੀ ਹੈ, ਤੇ ਇੱਕ ਥੋੜ੍ਹੀ ਜਿਹੀ ਜਦੋਂ ਆਪਾਂ ਬਰੀਡਿੰਗ ਵਾਲੀ ਦਾ ਕੰਮ ਗੱਲਬਾਤ ਕਰਦੇ ਹਾਂ।
ਬਰੀਡਰ ਆਪਣਾ ਸੁਲਤਾਨ।
ਇਹ ਸੁਲਤਾਨ ਆ ਗਿਆ ਬਾਈ ਦਾ, ਬਾਈ
ਦੂਜੇ ਦੂਜੇ
ਬਹੁਤ ਤਕੜੀ ਹੈਟ ਆ ਬਾਈ। ਦੇਖੋ ਮਿੱਤਰੋ,
ਕਈ ਨਾਮ ਨਾਮਾਂ ਦਾ ਮਾਲਕ ਆ।
ਹੂੰ ਕਾਫੀ ਚੈਂਪੀਅਨ ਕਹਿ ਸਕਦੇ ਹਾਂ, ਚੈਂਪੀਅਨ ਬੱਕਰਾ। ਤੇ ਬਾਕੀ ਜਿਹੜੀ ਬਰੀਡਿੰਗ ਵਾਸਤੇ ਹੈ ਜੀ ਬਾਈ, ਦੇਖ ਸਕਦੇ ਹਾਂ ਆਪਾਂ ਕੱਦ ਤਾਂ ਬਹੁਤ ਜ਼ਬਰਦਸਤ ਹੈ ਇਹਦਾ। ਹੁਣ ਵੀ ਮਾੜੀ ਨੀਲੀ ਦਾ ਵੀ ਝੋਟੀ ਵਰਗਾ ਕੱਦ ਹੈ, ਝੋਟੀ ਨੀਲੀ ਦਾ ਵੀ ਤਾਂ ਕੱਦ ਛੋਟੇ ਹੁੰਦੇ ਨਾ ਥੋੜ੍ਹੇ ਜਿਹੇ, ਉਹਦੇ ਜਿਹੜਾ ਕੱਦ ਹੈ ਜੀ। ਤਾਂ ਬਾਕੀ ਤੁਸੀਂ ਇੱਧਰ ਬੱਕਰੀਆਂ ਦੀ ਨਾਲ ਬਰੀਡਿੰਗ ਦੇਖ ਸਕਦੇ ਆ, ਨਾਲ ਵਿੱਚ ਟਾਵੇਂ ਟੱਲੇ ਬੱਚੇ ਨਾਲ ਫਿਰਦੇ ਆ, ਖਾਈ ਜਾਂਦੇ ਆ ਤੇ ਮਾਵਾਂ ਦੇ ਨਾਲ। ਤਾਂ ਇੱਕ ਦਿਨ ਵਧੀਆ। ਹੂੰ ਤੇ ਬਾਕੀ ਇਹ ਵੀ ਮੰਨਣ ਯੋਗ ਆ ਬਿਲਕੁਲ ਬਾਈ। ਤੇ ਬਾਕੀ ਸਾਫ ਸਫਾਈ ਦੇਖ ਸਕਦੇ ਆ ਤੁਸੀਂ ਥੱਲੇ।
ਹੂੰ।
ਕਹਿੰਦੇ ਹੁੰਦੇ ਆ ਬੱਕਰੀਆਂ ਨੂੰ ਸਫਾਈ ਕਰਨੀ ਕਮੀ ਹੁੰਦੀ ਹੈ ਜਾਂ ਗਿੱਲਾ ਥਾਂ ਮਾਰਦਾ ਹਨਾ ਬਾਈ, ਤੇ ਜਦੋਂ ਥਾਂ ਇਹੋ ਜਿਹਾ ਹੋਵੇ ਤਾਂ ਕੋਈ ਪ੍ਰੋਬਲਮ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਲਾ ਟਰੋਟਰ ਵੀ ਤੁਸੀਂ ਦੇਖ ਸਕਦੇ ਆ ਭਾਈ, ਇਹ ਨਾ ਜਿਹਨੂੰ ਕਹਿੰਦੇ ਨੇ ਚੀਰ ਵਾਲਾ ਚਾਹੀਦਾ ਮੱਝ ਦੇ ਚੱਡਾ ਹੈਗੇ ਨਾ ਚੀਰ ਵਾਲੇ, ਤੇ ਬਾਕੀ ਕਿਤੇ ਪ੍ਰੋਫੈਸ਼ਨਲ ਵੀ ਇੰਟਰਵਿਊ ਕਿਤੇ ਕਰਾਂਗੇ, ਉੱਤੇ ਸਾਰੀ ਆਪਾਂ ਵੀ ਸਟਾਰਟਿੰਗ ਦੱਸਾਂਗੇ ਵੀ ਕਿੱਥੋਂ ਕੀ ਕੀਤੀ।
ਹਾਂ, ਬਿਲਕੁਲ।
ਹੁਣ ਤਾਂ ਬਸ ਇੱਕ ਸਿਰਫ ਸੁਗਲ ਮੇਲਾ ਅੱਜ ਆਏ ਸੀਗੇ, ਮੇਲਾ ਰੱਖਿਆ ਨੌ ਮਾਰਚ ਦਾ, ਬਲਦੇਵ ਦੇ ਪਿੰਡ ਹੀ ਹੈ ਮਾਣੂਕੇ ਸੰਧੂ, ਠੀਕ ਹੈ। ਸਾਰੇ ਪਹੁੰਚੇ ਸੀਗੇ ਆਪਣੇ ਸਾਰੇ, ਤੇ ਇਧਰੋਂ ਸਾਡੇ ਵਾਲੀ ਸਾਰੀ ਬੀ ਐਫ ਵਾਲੀ ਟੀਮ ਵੀ ਪਹੁੰਚੀ ਸੀ।
ਤਹਿਸੀਲ ਜਗਰਾਵਾਂ। ਆਇਓ ਬਈ ਸਾਰੇ ਜਾਣੇ ਦੋਸਤ ਮਿੱਤਰ। ਹੂੰ
ਭਾਵਾਂ ਦੀ ਮੱਝਾਂ ਵਾਲਿਆਂ ਕਨੂੰ ਮੈਂ ਆ, ਬੱਕਰੀਆਂ ਵਾਲਿਆਂ ਕਨੂੰ ਕਾਲੇ ਵਰਗੇ ਹੈਗੇ ਆ।
ਆਹ ਦੇਖਿਓ ਮਾੜਾ ਜਿਹਾ, ਆਹ ਬੱਕਰੀ ਦਿਖਾਇਓ।
ਤਾਂ ਬਾਈ ਇਹ ਨਾਂ ਤਰਸੇਮ ਵਰਗੇ ਖੜੇ ਆ, ਬਲਦੇਵ ਖੜਾ ਬਾਈ, ਸੰਦੀਪ ਖੜਾ ਆਪਣਾ। ਬਾਈ ਦਾ ਨਾਂ ਸੰਦੀਪ ਸੀ, ਮੈਂ ਭੁੱਲ ਜਾਂਦਾ, ਹਰਪ੍ਰੀਤ, ਸੌਰੀ ਹਰਪ੍ਰੀਤ ਖੜਾ, ਲਵਪ੍ਰੀਤ, ਲਵਪ੍ਰੀਤ ਬਾਈ।
ਲਵਪ੍ਰੀਤ, ਲਵਪ੍ਰੀਤ।
ਤੇ ਕਿਉਂਕਿ ਇਹ ਸਾਡੀਆਂ ਯਾਰੀਆਂ ਉਹਦੇ ਵਾਂਗੂ ਹਜੇ ਮੇਲੇ ਦੀ ਅਸੀਂ ਬਸ ਪਹਿਲਾਂ ਜਾਣਨ ਲੱਗਿਆ ਕਾਲੇ, ਹਨਾ ਬਾਈ ਨੂੰ, ਲਵਪ੍ਰੀਤ ਨੂੰ। ਚਲੋ ਹੁਣ ਤਾਂ ਉਹਦੇ ਵਾਂਗੂ ਵੀ ਦਿਲ ਦੇ ਵਿੱਚ ਬੰਦੇ ਬਹਿ ਜਾਂਦੇ ਜਦੋਂ ਯਾਰ ਬਣ ਜਾਂਦੇ ਆ, ਹੌਲੀ ਹੌਲੀ ਨਾਮ ਵੀ ਯਾਦ ਰਹਿਣ ਲੱਗ ਜਾਂਦੇ ਤੇ ਪਿੰਡ ਦੀਆਂ ਬਾਟਾਂ ਵੀ ਥੋੜ੍ਹੀਆਂ ਲੱਗਣ ਲੱਗ ਜਾਂਦੀਆਂ। ਹੁਣ ਬਲਦੇਵ ਮੈਨੂੰ ਕਹਿੰਦਾ ਤੂੰ ਆ ਜਾ, ਲੇਟ ਹੋਵੇਂਗਾ। ਮੈਂ ਕਿਹਾ ਮੈਂ ਤਾਂ ਆ ਗਿਆ, ਕਿਉਂਕਿ ਬਾਟ ਮੇਰੇ ਪੈਰਾਂ ਨੂੰ ਲੱਗੀ ਵੀ ਹੈ। ਤੇ ਉਹੀ ਗੱਲ ਵੀ ਥੋੜ੍ਹੇ ਸਮੇਂ ਦੇ ਵਿੱਚ ਹੀ ਮੈਂ ਆ ਗਿਆ। ਤੇ ਇੱਧਰੋਂ ਸਾਰੇ ਭਰਾ ਤੇ ਬਸ ਇਹੀ ਬਾਈ ਨਾਲ ਗੱਲਾਂ ਬਾਤਾਂ ਕਰਦੇ ਸੀ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਇੱਕ ਤੁਹਾਨੂੰ ਝਲਕ ਜੀ ਮਰਵਾ ਦਈਏ ਵੀ ਗੋਟ ਫਾਰਮ ਤੇ। ਤੇ ਬਲਦੇਵ ਬਾਈ ਊਂ ਆਪਣੇ ਕੋਲੇ ਹੁਣ ਸਾਰਾ ਜਿਹੜਾ ਵੀ ਬੱਕਰੀਆਂ ਦਾ, ਹੁਣ ਸਾਰੀਆਂ ਬੱਕਰੀਆਂ ਆਪਣੇ ਕੋਲ ਕਿੰਨਾ ਫਾਰਮ ਐਨੀਮਲਾਂ ਦਾ ਹੁਣ ਕਿੰਨਾ?
ਇਹ ਆਪਣੇ ਕੋਲ ਦੋ ਸੌ ਸੱਤਰ ਦੇ ਕਰੀਬ ਹੋ ਗਏ ਜੀ, ਦੋ ਸੌ ਸੱਤਰ ਛੋਟੇ ਵੱਡੇ।
ਦੋ ਸੌ ਸੱਤਰ ਦੇ ਕਰੀਬ ਹੋ ਗਏ, ਠੀਕ ਹੈ ਜੀ।
ਹਾਂਜੀ।
ਤੇ ਬਰੀਡਰ ਇਹਦੇ 'ਚ ਕਿੰਨੇ ਰੱਖੇ ਹੋਏ ਆਪਣੇ?
ਬਰੀਡਰ ਆਪਣੇ ਕੋਲ ਬਾਈ ਹੈਗੇ ਨੇ ਜੀ।
ਬਾਈ ਬਰੀਡਰ ਆਪਣੇ ਅੱਡੋ ਅੱਡ ਪੋਰਸ਼ਨਾਂ ਦੇ ਵਿੱਚ, ਅੱਡੋ ਅੱਡ ਮਤਲਬ ਬਰੀਡਿੰਗ ਦੇ ਹਿਸਾਬ ਨਾਲ ਹੀ ਵੀ ਕਿਸੇ ਨਾਲ।
ਹਾਂਜੀ, ਅੱਡੋ ਅੱਡ। ਹਾਂ, ਬਰੀਡਿੰਗ ਦਾ ਬਰੀਡਰ ਆਪਣੇ ਅੱਡ ਨੇ ਸਾਰੇ, ਉਹ ਪਰਲੇ ਪਾਸੇ ਰੱਖੇ ਹੋਏ ਨੇ।
ਠੀਕ ਹੈ ਬਲਦੇਵ, ਇਹ ਮਾਣੂਕੇ ਜਿਹੜੀ ਆਪਣੀ ਤਾਂ ਚੱਲ ਆਪਾਂ ਤੱਕ ਨਾ ਕਹਿੰਦੇ ਵੀ ਕੱਸੀ ਦੇ ਉੱਤੇ ਫਾਰਮ ਹੀ ਹੈ, ਕਿਹੜੇ ਰੋਡ ਤੇ ਵੱਜਦਾ ਫਾਰਮ ਆਪਣਾ?
ਹਾਂਜੀ। ਇਹ ਜਗਰਾਉਂ ਵਾਲੀ ਰੋਡ ਆ ਗਈ ਜੀ, ਅਠੌਰ ਤੋਂ ਜਿਹੜੀ ਜਗਰਾਉਂ ਨੂੰ ਜਾਂਦੀ ਆ, ਮਾਣੂਕੇ ਚ ਸੂਆ ਦਾ ਪੁਲ ਆਉਂਦਾ ਜਿੱਥੇ, ਬਸ ਉਹਦੇ ਨਾਲ ਹੀ ਹੈਗਾ ਜੀ, ਉਹਦੇ ਨਾਲ ਹੀ ਫਾਰਮ ਆਪਣਾ।
ਓਕੇ, ਉਹਦੇ ਨਾਲ ਹੀ ਹੈ ਆਪਣਾ ਗੋਟ ਫਾਰਮ ਆ ਜਾਂਦਾ, ਸੰਧੂ ਗੋਟ ਫਾਰਮ ਹੈ ਨਾ, ਮਾਲਵਾ ਗੋਟ ਫਾਰਮ ਦਾ ਨਾਂ ਰੱਖਿਆ ਵਾ।
ਹਾਂ, ਮਾਲਵਾ ਗੋਟ ਫਾਰਮ, ਮਾਲਵਾ ਗੋਟ ਫਾਰਮ। ਹਾਂਜੀ,
ਤੇ ਬਾਈ ਬਲਦੇਵ ਵੈਸੇ ਇਹਨਾਂ ਦਾ ਗੋਤ ਸੰਧੂ ਆ, ਤਾਂ ਇਸ ਕਰਕੇ ਕਈ ਵਾਰੀ ਅਸੀਂ ਭੁਲੇਖਾ ਖਾ ਜਾਂਦੇ ਹਾਂ।
ਪਿੰਡ ਹੀ ਮਾਣੂਕੇ ਸੰਧੂ ਹੈ ਜੀ।
ਠੀਕ ਹੈ। ਤੇ ਬਾਈ ਦੇ ਅੱਜ ਫਾਰਮ ਦੇ ਵਿੱਚ ਦੇਖੋ, ਅਸੀਂ ਉਧਰੋਂ ਪੈਲਸ 'ਚ ਹੀ ਬਾਈ ਕੋਲੇ ਬਹਿ ਕੇ ਮੁੜ ਜਾਈਦਾ ਜੀ, ਫਾਰਮ ਤੇ ਅੱਜ ਦੂਜਾ ਗੇੜਾ ਸਾਡਾ। ਤੇ ਦੂਜੇ ਗੇੜੇ 'ਚ ਉਹ ਵੀ ਤੁਹਾਨੂੰ ਜਿੱਦੀਆਂ ਕਾ ਆਪ ਗੌਰ ਦੇ ਨਾਲ ਦੇਖੀਆਂ, ਉਨੀ ਕੁ ਗੌਰ ਦੇ ਨਾਲ ਹੀ ਤੁਹਾਨੂੰ ਦਿਖਾਤੀਆਂ ਵੀ ਤੁਸੀਂ ਦੇਖ ਸਕਦੇ ਆ।
ਦੂਜੇ ਬਰੀਡਰ ਦਿਖਾਈਏ,
ਦੇਖੋ
ਉਹ ਖੜੇ ਨੇ ਜੀ।
ਤੇ ਆ ਦੂਜੇ ਬਰੀਡਰ ਆ ਸੀਗੇ, ਤਾਂ ਕੁਛ ਛੋਟੇ ਆ ਤਿਆਰ ਹੋਈ ਜਾਂਦੇ ਆ, ਕੁਛ ਉਮਰ ਦੇ ਹਿਸਾਬ ਦੇ ਨਾਲ। ਦੇਖੋ ਇੱਕ ਜਿਹੜਾ ਬੱਚਾ ਆਪਾਂ ਉਹ ਮਹਿੰਗਾ ਲੈਤਾ ਸੀਗਾ ਹੁਣ ਬਾਈ, ਇੱਕ ਹੋਰ ਆਪਾਂ ਉਹ ਕਿੱਧਰ ਗਿਆ ਆਪਣਾ?
ਇਹ ਵੀ ਬੱਚਾ ਆਪਾਂ ਮਹਿੰਗਾ ਲਿਆ ਸੀਗਾ ਜੀ।
ਅੱਛਾ ਆਹ ਸੀਗਾ ਜਿਹੜਾ
ਹਾਂਜੀ ਹਾਂਜੀ, ਇੱਕ ਉਹ ਸਾਹਮਣੇ ਖੜਾ।
ਇੱਕ ਉਹ ਸਾਹਮਣੇ ਖੜਾ, ਠੀਕ ਹੈ ਜੀ, ਉਹ ਬਲੈਕ ਜਿਹੜਾ ਚੱਲ ਪਿਆ ਹੁਣ, ਬਾਕੀ ਜ਼ਬਰਦਸਤ ਆ ਬਾਈ ਹਨਾ।
ਹਾਂਜੀ ਹਾਂਜੀ। ਤੇ ਉਹ ਜਿਹੜਾ ਹੈਗਾ ਇਹਦਾ ਦੂਜਾ ਚੁੰਮ ਵਾਲਾ, ਇਹਦੇ ਬੱਚੇ ਬਹੁਤ ਵਧੀਆ ਆਉਂਦੇ ਜੀ। ਰਾਂਝਾ ਨਾਂ ਇਹਦਾ, ਰਾਂਝਾ।
ਅੱਛਾ ਇਹਦੇ ਨਾਲ ਰਾਂਝਾ ਬਾਈ,
ਇਹਦੇ ਬੱਚੇ ਬਹੁਤ ਸੋਹਣੇ ਆਏ ਨੇ।
ਓਕੇ। ਇਹ ਕਿੰਨੇ ਕੁ ਟਾਈਮ ਦਾ ਹੋ ਗਿਆ ਬਾਈ?
ਇਹ ਚਾਰ ਦੰਦ ਹੋ ਗਿਆ ਜੀ, ਚਾਰ ਦੰਦ ਹੋ ਗਿਆ।
ਚਾਰ ਦੰਦ ਹੋ ਗਿਆ, ਜਾਣੀ ਕਿ ਹਜੇ ਤਾਂ ਵੀ ਮੈਚੁਰ ਹੋਏ ਨਹੀਂ ਪੂਰੇ।
ਹਾਂ ਹਾਂ, ਇਹ ਇਹ ਬੱਚਾ ਵੀ ਚਾਰ ਦੰਦ ਦਾ, ਬਹੁਤ ਤਕੜਾ ਰਿਜ਼ਲਟ ਆ ਬੱਚਾ। ਮੈਂ ਤੁਹਾਨੂੰ ਦਿਖਾਉਣਾ ਇੱਥੇ।
ਓਕੇ,
ਬਾਈ ਅਮਰਜੀਤ, ਮੈਂ ਇਹਨੂੰ ਬਾਹਰ ਕੇ ਆਈ ਕਰੇ।
ਇਧਰਲੇ ਪਾਸੇ ਜਿਹੜੀਆਂ ਸੂਣ ਵਾਲੀਆਂ ਬੱਕਰੀਆਂ ਹੁੰਦੀਆਂ ਮਿੱਤਰੋ, ਉਹ ਬਾਹਰ ਹੈ। ਬਾਈ ਉਹਦੇ ਵਾਲੀ ਜਿਹੜੀ ਆਪਾਂ ਗਏ ਸੀਗੇ, ਉਹਦੇ ਬੱਕਰੀ ਸੂਈ ਜਾਂਦੀ, ਕਿੰਨੇ ਬੱਚੇ ਦਿੱਤੇ ਸੀ ਉਹਨੇ?
ਹਾਂਜੀ, ਉਹਨੇ ਦੋ ਬੱਚੇ ਦਿੱਤੇ ਜੀ, ਦੋ।
ਦੋ ਬੱਚੇ। ਵਧੀਆ, ਠੀਕ ਹੈ, ਸਹੀ ਸਲਾਮਤ ਹੈ, ਚਲੋ ਸ਼ੁਕਰ ਹੈ ਜੀ, ਹਨਾ।
ਹਾਂ ਹਾਂ, ਸਹੀ ਸਲਾਮ, ਸਹੀ ਸਲਾਮ।
ਤਾਂ ਉਹਦੇ ਅਸੀਂ ਮੈਂ ਤੇ ਬਾਈ ਨੂੰ ਕਾਹਲੀ ਸੀਗੀ ਤੇ ਬੱਕਰੀ ਇੱਕ ਸੂਈ ਜਾਂਦੀ ਸੀ, ਫਿਰ ਬਾਅਦ ਸਾਡੇ ਰਾਹ 'ਚ ਯਾਦ ਆਇਆ ਵੀ ਫੋਨ ਕਰ ਦਈਏ ਫਾਰਮ ਤੇ। ਤੇ ਆਹ ਦੇਖੋ ਵੀ ਅੱਡੋ ਅੱਡ ਵੀ ਨਜ਼ਾਰਾ ਲਈ ਜਾਂਦੀਆਂ, ਕੋਈ ਬਾਹਰ ਛੱਡੀਆਂ ਵੀਆਂ, ਕੋਈ ਇੱਧਰ। ਹਾਂ, ਇੱਕ ਚੀਜ਼ ਹੈ ਵੀ ਇਹਨੂੰ ਤੁਸੀਂ ਜਿਹੜਾ ਵੀ ਮਰਜ਼ੀ ਬਾਹਰ ਖੋਲ੍ਹ ਲਓ, ਅੰਦਰ ਵੀ ਬਹੁਤ ਜ਼ਿਆਦਾ ਮਤਲਬ ਜਿਹੜੇ ਬੱਚੇ ਆ ਛੋਟੇ ਉਮਰ ਦੇ ਹਿਸਾਬ ਨਾਲ ਜਾਂ ਦੋ ਪਾਟਾਂ ਛੱਡਣੇ ਆ, ਇਹ ਸਾਰੇ ਅੰਦਰ ਬੱਚੇ ਹੀ ਆ। ਤੇ ਆਹ ਚੀਜ਼ ਤੁਸੀਂ ਦੱਸੋ ਵੀ ਦਿਮਾਗ ਦੇਖੋ ਬਲਦੇਵ ਨੇ ਬਾਈ ਨੇ ਕਿੰਨਾ ਲਾਇਆ। ਤਾਂ ਜਿਹੜੀ ਹਵਾ ਦੇ ਵਿੱਚ ਆਪਾਂ ਪੱਲੜ ਵੀ ਲਾਉਣੇ ਆ, ਰੋਕਣਾ, ਬਾਈ ਨੇ ਵੀ ਇੱਕ ਗੱਠਾਂ ਹੀ ਲਾਤੀਆਂ ਬਾਈ।
ਇਧਰ ਅੱਡੋ ਅੱਡ ਕੈਟਾਗਰੀਆਂ, ਉਵੇਂ ਇਹਨਾਂ ਨੂੰ ਅੱਡੋ ਅੱਡ ਰੱਖਿਆ ਹੋਇਆ, ਉਮਰ ਦੇ ਉਮਰ ਦੇ ਹਿਸਾਬ ਨਾਲ ਇਹਨਾਂ ਦੇ ਵਾਰਡ ਬਣਾਏ ਹੋਏ ਨੇ।
ਓਕੇ, ਅੱਛਾ, ਉਵੇਂ ਜੇਕਰ ਆਹ ਦੇਖ ਸਕਦੇ ਆ ਵੀ ਮਿੱਤਰੋ, ਉਮਰ ਦੇ ਹਿਸਾਬ ਨਾਲ ਇਹਨਾਂ ਦੇ ਵਾੜੇ ਬਣਾਏ ਆ ਤੇ ਉਮਰ ਦੇ ਹਿਸਾਬ ਨਾਲ ਹੀ ਇਹ ਪਲਦੇ ਰਹਿੰਦੇ।
ਮੱਖੀ ਚੀਨੇ ਦਾ ਬੱਚਾ ਉਧਰ ਨਹੀਂ ਤੜ ਕੇ ਆਂਦਾ।
ਤਾਂ ਛੋਟੇ ਬੱਚੇ, ਆਹ ਬੱਕਰੀ ਨਹੀਂ ਸੂਈ ਸੀ ਉਹਦੇ?
ਇਹ ਨਹੀਂ, ਇਹਨੇ ਸੂਣਾ ਜੀ, ਇਹ ਸੂਣ ਵਾਲੀ।
ਅੱਛਾ, ਇਹਨੇ ਸੂਣਾ ਹਜੇ, ਉਹ ਵੀ ਇਹਦੇ ਨਾਲ ਦੀ ਸੀਗੀ ਹਨਾ, ਚਿੱਟੀ ਜਿਹੜੀ ਉਹਦੇ ਸੂਈ ਹੈ।
ਨਹੀਂ ਨਹੀਂ, ਉਹ ਚਲਾਇਆ ਪਿੰਜਰੇ 'ਚੋਂ।
ਅੱਛਾ, ਤਾਂ ਇੱਧਰ ਵੀ ਆਦੇ ਗੁੜਕਦੇ ਆ, ਉਹਦੇ ਉਹ ਬੱਚੇ ਆਏ ਆ।
ਉਹਦੇ ਆ ਨੇ।
ਅੱਛਾ, ਆਹ ਸੀਗੇ।
ਤੇ ਇਹ ਇਸ ਬਰੀਡਰ ਦਾ ਜਿਹੜਾ ਹੁਣੇ ਲਾਸਟ ਤੇ ਦਿਖਾਇਆ ਇਹਦੇ, ਇਹ ਉਹਦਾ ਬੱਚਾ, ਹਾਂ, ਪੱਠ।
ਹਾਂ ਹਾਂ, ਉਸੇ ਦਾ ਹੈ। ਇਹਦੇ ਨਾਲ ਕੀ ਰਾਂਝਾ ਦੱਸਿਆ ਸੀ?
ਨਹੀਂ ਨਹੀਂ, ਉਹ ਜਿਹੜਾ ਉਹਦੇ ਨਾਲ, ਹਾਂ, ਉਹਦੇ ਨਾਲ ਖੜਾ ਜਿਹੜਾ।
ਉਹਦਾ ਪਰਲੇ ਟਰੈਕਟਰ ਨਾਲ ਬੰਨਿਆ ਹੋਇਆ ਜਿਹੜਾ, ਟਰੈਕਟਰ ਨਾਲ।
ਹੂੰ
ਓਕੇ, ਠੀਕ ਹੈ। ਇਹ ਵੀ ਫੀਮੇਲ ਕਾਫ ਆਈ ਹੈ।
ਹਾਂ,
ਇਹ ਦੋਨੇ ਉਹਨੇ ਫੀਮੇਲ ਕਾਫ ਦਿੱਤੀਆਂ ਕਿ
ਇਹ ਨਹੀਂ, ਉਹ ਪਲੂਣ ਸੀ, ਉਹਨੇ ਇਹ ਇੱਕ ਹੀ ਦਿੱਤੀ ਹੈ, ਇਹਦੀ ਇੱਕ ਹੀ ਹੈ।
ਇੱਕ ਹੀ ਦਿੱਤੀ ਹੈ? ਠੀਕ ਹੈ ਜੀ, ਠੀਕ ਹੈ ਜੀ। ਦੇਖੋ ਬਾਕੀ ਸਮਾਈ ਵੀ ਆਪਾਂ ਦੇਖ ਸਕਦੇ ਹਾਂ। ਕਹਿੰਦੇ ਹੁੰਦਾ ਕੋਈ ਵੀ ਕੰਮ ਨੂੰ ਆਪਦਾ ਫੈਸ਼ਨ ਬਣਾਉਣਾ ਪੈਂਦਾ ਹੈ ਨਾ। ਤਾਂ ਤੁਸੀਂ ਦੇਖੋ ਆ ਵਧੀਆ ਪਏ ਆ, ਤੇ ਨਹੀਂ ਆਪਾਂ ਕਹਿ ਦਿੰਦੇ ਆ ਵੀ ਇਹਨਾਂ ਨੇ ਤਾਂ ਮੀਂਗਣੀ ਕਰਨੀ ਆ ਜਾਂ ਉਹ ਕਰਨੀ ਹੈ ਨਾ। ਨਹੀਂ, ਕੋਈ ਵੀ ਧੰਦਾ ਛੋਟਾ ਵੱਡਾ ਨਹੀਂ ਹੁੰਦਾ, ਪਰ ਉਹਨੂੰ ਬਸ ਗੌਰ ਉਹਦੇ ਉੱਤੇ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਜਿੰਨੀ ਗੌਰ ਕਰ ਲਾਂਗੇ, ਬਾਕੀ ਬੱਕਰੀ ਤਾਂ ਹੁੰਦੀ ਗੌਰ ਦੀ ਹੈ। ਬਸ ਇਹ ਚੀਜ਼ ਬੱਕਰੀਆਂ ਵਾਲੇ ਭਰਾਵਾਂ ਤੋਂ ਜ਼ਰੂਰ ਸੁੱਕਿਆ, ਫਾਰਮ ਜਿੱਡਾ ਮਰਜ਼ੀ ਕਰੋ, ਪਰ ਬੱਕਰੀਆਂ ਥੱਲੇ ਥਾਂ ਸੁੱਕਾ ਹੀ ਚਾਹੀ ਚਾਹੀਦਾ ਤੁਹਾਨੂੰ। ਸਫਾਈ ਤੁਸੀਂ ਦੇਖ ਸਕਦੇ ਆਮ ਸਫਾਈ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਪਰ ਇਹਨਾਂ ਦੇ ਵਿੱਚ ਪੂਰੀ ਫੁੱਲ ਸਫਾਈ ਹੈ ਨਾ। ਟਾਈਮ ਤੋਂ ਟਾਈਮ ਮਤਲਬ ਜਿਹੜੇ ਬਾੜੇ ਆ ਠੀਕ ਹੁੰਦੇ ਰਹਿੰਦੇ ਆ। ਤਾਂ
ਇਹਦੇ ਦੇਖਿਓ ਕੰਨ ਕੁਆਲਿਟੀ ਦੀ।
ਹੂੰ ਬਿਲਕੁਲ, ਦੇਖੋ ਕਿੰਨਾ ਜ਼ਬਰਦਸਤ ਬੱਚਾ ਹੈ। ਬਾਕੀ ਸੋਹਣੇ ਲੱਗਦੇ ਆ ਇਹਨਾਂ ਨਾਲ ਤਾਂ। ਅੱਗੇ ਮੈਂ ਬਾਈ ਨੂੰ ਕਹਿੰਦਾ ਸੀ, ਮੈਂ ਜਿਹੜੇ ਛੋਟੇ ਬੱਚੇ ਆ ਉਹਨਾਂ ਕੋਲੇ ਛੱਡੇ ਹੁਣ ਪੰਜ ਸੱਤ ਮੇਮਣੇ ਤੇ ਜਵਾਕ ਵੀ ਖੇਡ ਤੇ ਨਾਲੇ ਬੱਚੇ ਵੀ ਖੇਡੀ ਜਾਣਗੇ।
ਬਹੁਤ ਬੱਚੇ ਆਉਂਦੇ ਆ ਜੀ ਖੇਡਣ, ਐਨ ਆਰ ਆਈ ਬੱਚੇ ਤਾਂ ਖਾਸ ਕਰਕੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਸਾਰਾ ਕੁਝ ਦੇਖਿਆ ਹੁੰਦਾ।
ਅੱਛਾ ਬਾਈ, ਬਾਈ ਇਹਦਾ ਆਪ ਨੂੰ ਲਾ ਦਿੰਦੇ ਆ, ਜਿੱਦੇ ਛੋਟੇ ਛੋਟੇ ਨਹੀਂ ਹੁੰਦੇ ਐਂ ਲਾ ਦਿੰਦਾ ਵੀ ਬੁੱਕਲ 'ਚ ਪਾ ਕੇ ਬੈਠੇ ਰਹੋ ਇਹਨਾਂ ਨੂੰ, ਹਨਾ, ਇੰਨਾ ਕੁ ਮੂੰਹ ਹੁੰਦਾ। ਹਾਲੇ ਇੱਥੇ ਵੀ ਬਾਈ ਅੱਡੋ ਅੱਡੀ ਪੋਰਸ਼ਨ ਹੈ, ਉਹ ਛੋਟੇ ਬੱਚੇ ਜਿਹੜੇ ਜੰਮਦੇ ਆ, ਨਿੱਕੇ ਬੱਚੇ ਉੱਧਰ ਹੋ ਜਾਂਦੇ ਆ, ਫਿਰ ਉੱਥੇ ਆ ਜਾਂਦਾ ਪੰਜ ਚਾਰ ਦਿਨਾਂ ਦੇ, ਫਿਰ ਪੰਜ ਸੱਤ ਦਿਨਾਂ ਦੇ ਇੱਥੇ, ਫਿਰ ਇੱਧਰ ਮਹੀਨੇ ਵਾਲੇ ਆ ਗਏ, ਫਿਰ ਉਦੋਂ ਵੱਡੇ ਆ ਗਏ, ਫਿਰ ਇਹ ਤੋਂ ਜ਼ਿਆਦਾ ਜਾ ਕੇ ਉਦੋਂ ਬਾਅਦ ਬਣੀ ਜਾਂਦੇ ਰਹਿੰਦੇ ਆ। ਆਹ ਦੇਖੋ ਬਾਕੀ ਇੱਥੋਂ ਪਤਾ ਲੱਗ ਜਾਂਦਾ।
ਕੁਆਲਿਟੀ ਦੇਖੋ ਬੱਚਿਆਂ ਦੀ।
ਇਹ ਕਿੰਨੇ ਦਿਨ ਦਾ ਬਾਈ? ਇੱਕ ਦੋ ਦਿਨਾਂ ਦੇ ਆ?
ਇਹ ਨਹੀਂ ਹੈਗੇ ਹਫ਼ਤੇ ਕੁ ਦੇ ਜੀ।
ਹਫ਼ਤੇ ਕੁ ਦੇ ਹੈਗੇ ਆ, ਛੇ ਸੱਤ ਦਿਨਾਂ ਦੇ ਹੋ ਗਏ। ਤਾਂ ਬਾਕੀ ਸਹੀ ਗੱਲ ਆ ਬਾਈ, ਮੰਨਣ ਯੋਗ ਹੈ ਕੁਆਲਿਟੀ।
ਲਓ ਵੀ ਮਿੱਤਰੋ, ਵਧੀਆ ਲੱਗਿਆ ਫਾਰਮ ਤਾਂ ਕਮੈਂਟ ਕਰਕੇ ਵੀ ਸਾਨੂੰ ਦੱਸੋ, ਲਾਈਕ ਕਰਕੇ, ਤੇ ਬਾਕੀ ਇੱਕ ਦਿਨ ਤੁਹਾਡੀ ਸਾਰੀ ਇੰਟਰਵਿਊ ਕਰਾਵਾਂਗੇ ਬਲਦੇਵ ਬਾਈ ਤੋਂ ਵੀ ਕੀ ਆਮਦਨ ਹੈ, ਕਦੋਂ ਸ਼ੁਰੂ ਕੀਤਾ, ਕੀ ਸਿਸਟਮ ਹੈ, A to Z ਸਣੇ ਖੁਰਾਕ ਬਾਰੇ। ਧੰਨਵਾਦ, ਸਤਿ ਸ਼੍ਰੀ ਅਕਾਲ।